ਸਸ਼ਕਾਲ ਤੁਸੀਂ ਜੁੜ ਚੁੱਕੇ ਹੋ ਸੰਜਾ ਨਿਊਜ਼ ਨਾਲ ਤੇ ਮੈਂ ਹਾਂ ਪ੍ਰਦੀਪ ਗੌਰ ਤੇ ਇਸ ਵੇਲੇ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆਈ ਹੈ ਜਿੱਥੇ ਖੱਗਰ ਦਰਿਆ ਦਾ ਵਧਦਾ ਹੋਇਆ ਪਾਣੀ ਦਾ ਪੱਧਰ ਲੋਕਾਂ ਨੂੰ ਡਰਾ ਰਿਹਾ ਤੇ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਲੋਕ ਕਪੜਾ ਜ਼ਰੂਰੀ ਸਮਾਨ ਲੈ ਕੇ ਸੁਰੱਖਿਤ ਜਗ੍ਹਾ ਦੇ ਉੱਤੇ ਚਲੇ ਜਾਣ ਕਿਉਂਕਿ ਪੰਜਾਬ ਦੇ ਵਿੱਚ ਹੜਾ ਵਰਗੇ ਹਾਲਾਤ ਬਣੇ ਹੋਏ ਨੇ ਲੋਕਾਂ ਦੀ ਪੁੱਤਾਂ ਦੇ ਵਾਂਗੂ ਪਾਲੀ ਹੋਈ ਫਸਲ ਟੈ ਟੇਰੀ ਹੋ ਗਈ ਹੈ ਕਰਨੇ ਜਿਹੜੇ ਤਬਾਹ ਹੋ ਗਏ ਨੇ ਖਾਣ ਪੀਣ ਨੂੰ ਅਵਸਤੂਆਂ ਨੇ ਜਿਹੜੀਆਂ ਉਹ ਵੀ ਚੰਗੀ ਤਰ੍ਹਾਂ ਨਸੀਬ ਨਹੀਂ ਹੋ ਰਹੀਆਂ ਤੇ ਹੁਣ ਕੱਗਰ ਦਰਿਆ ਦਾ ਵਾਧਾ ਹੋਇਆ ਪਾਣੀ ਦਰਸਲ ਪਟਿਆਲਾ ਦੇ ਲੋਕਾਂ ਨੂੰ ਡਰਾ ਰਿਹਾ ਤਾਂ ਦੱਸਿਓ ਕਿ ਪ੍ਰਸ਼ਾਸਨ ਦੇ ਵੱਲੋਂ ਸਾਰੀਆਂ ਟੀਮਾਂ ਦਾ ਸੰਗਠਨ ਕਰ ਲਿਆ ਗਿਆ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜਲਦ ਦਿਖਾ ਦਿੰਨੇ ਆ ਤਾਂ ਲਗਾਤਾਰ ਮੀਂਹ ਤੇ ਪਿੱਛੇ ਤੋਂ ਆ ਰਹੇ ਪਾਣੀ ਦੇ ਦਬਾਅ ਦੇ ਕਾਰਨ ਕੱਗਰ ਦਰਿਆ ਦਾ ਪਾਣੀ ਪੱਦਰ ਲਗਾਤਾਰ ਵਧ ਰਿਹਾ ਹੈ ਮੰਗਲਵਾਰ ਦੁਪਹਿਰ ਪੰਘਰਪੁਰਾ ਖੇਤਰ ਦੇ ਵਿੱਚ ਕਰੀਬ 70000 ਕਿਊਸਿਕ ਪਾਣੀ ਦਰਜ ਕੀਤਾ ਗਿਆ ਜੋ ਕਿ ਵਾਕੇ ਸਰਾਲਾ ਹੜ ਤੱਕ ਪਹੁੰਚ ਗਿਆ ਤੇ ਪਾਣੀ ਦਾ ਪੱਦਰ ਦੁਪਹਿਰ ਦੇ ਵਿੱਚ 16 ਫੁੱਟ ਤੱਕ ਪਹੁੰਚ ਗਿਆ ਜੋ ਕਿ ਇਸ ਵੇਲੇ ਉਹੀ ਪੱਦਰ ਬਣਿਆ ਹੋਇਆ ਹਾਲਾਂਕਿ ਪਾਣੀ ਦੀ ਨਿਕਾਸੀ ਜਾਰੀ ਹੈ ਪਰ ਭਾਰੀ ਵਹਾਅ ਦੇ ਕਾਰਨ ਨਿਕਾਸੀ ਦੀ ਗਤੀ ਜਿਹੜੀ ਉਹ ਵੀ ਹੌਲੀ ਹੋ ਗਈ ਹੈ ਜਿਸ ਦੇ ਕਾਰਨ ਨੇੜਲੇ ਕਈ ਪਿੰਡ ਉਸਰ ਸਮਾਰੋ ਕੱਗਰ ਕੰਡੇ ਪਏ ਹੋਰ ਪਿੰਡਾਂ ਦੇ ਵਿੱਚ ਹੜਾਂ ਦਾ ਖਤਰਾ ਵਧ ਗਿਆ ਪ੍ਰਸ਼ਾਸਨ ਨੇ ਅਪੀਲ ਕੀਤੀ ਹੈ ਕਿ ਸਾਰੇ ਪਿੰਡ ਵਾਸੀ ਆਪਣੇ ਬੱਚਿਆਂ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਲਿਆਜਣ ਐਸਲੀ ਪ੍ਰਸ਼ਾਸਨ ਨੇ 8 ਤੋਂ 9 ਰਾਹਤ ਕੇਂਦਰ ਬਣਾਏ ਨੇ ਜਿੱਥੇ ਪ੍ਰਭਾਵਿਤ ਲੋਕਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਤਾਂ ਸੋਸ਼ਲ ਮੀਡੀਆ ਤੇ ਐਸੀਐਮ ਨੇ ਵੀ ਅਪੀਲ ਕੀਤੀ ਹੈ ਕਿ ਕਈ ਵਾਰ ਲੋਕ ਸੋਸ਼ਲ ਮੀਡੀਆ ਤੇ ਪਿਛਲੀ ਹੜ੍ਹ ਦੀ ਫੇਕ ਵੀਡੀਓ ਪਾ ਕੇ ਹਵਾਵਾਂ ਫਿਲਾਉਂਦੇ ਨੇ ਪ੍ਰਸ਼ਾਸਨ ਨੇ ਅਪੀਲ ਕੀਤੀ ਕਿ ਜਈਆਂ ਹਵਾਵਾਂ ਤੇ ਧਿਆਨ ਨਾ ਦਿੱਤਾ ਜਾਵੇ ਕਿਸੇ ਵੀ ਗਲਤ ਜਾਣਕਾਰੀ ਤੋਂ ਬਚਿਆ ਜਾਵੇ। ਘੱਗਰ ਦਾ ਲੈਵਲ ਵਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ ਪੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ 11.5 ਫੀਟ ਸੀਗਾ। ਰਾਉਂਡ ਅਪ ਉੱਠ 70 ਕੁਹਜ਼ਾਰ ਕੁਝਕ ਪਾਣੀ ਪੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ ਕੱਗਰ ਦਾ ਸਰਾਲਾ ਹੈਡ ਤੇ ਆਣਾ ਹੈ ਤੇ ਸਰਾਲਾ ਹੈਡ ਤੇ ਹਾਲ ਦੀ ਘੜੀ ਪਾਣੀ ਦਾ ਲੈਵਲ ਫਲਕਚੂਏਟ ਕਰ ਰਿਹਾ ਹੈ 16 ਤੇ 16.5 ਫੁੱਟ ਦੇ ਵਿੱਚ ਫਲਕਚੂਏਟ ਕੀਤਾ ਸੀਗਾ ਵਿੱਚ ਵੀ 16.5 ਦੇ ਕਰੀਬ ਹੋ ਗਿਆ ਸੀ ਹੁਣ ਹਾਲ ਦੀ ਘੜੀ 16 ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ ਪਰ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਜਿਹੜੇ ਪਿੰਡ ਹੈਗੇ ਉਨਸਰ ਚਮਾਰੂ ਆਦਿ ਜਿਹੜੇ ਪਿੰਡ ਵੀ ਖੱਗੜ ਦੇ ਠੰਡੇ ਤੇ ਪੈਂਦੇ ਆ ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕਰਕੇ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਬੱਚੇ ਹੈਗੇ ਮਾਤਾਵਾ ਪੈਨਾ ਬਜ਼ੁਰਗ ਆਦੀ ਨੂੰ ਉੱਚੇ ਥਾਵਾਂ ਤੇ ਅਸੀਂ 8 ਤੋਂ 9 ਰਿਲੀਫ ਸੈਂਟਰ ਬਣਾਏ ਆ ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ ਇੱਕ ਆਪਦੀ ਗੱਲ ਹੈ ਉੱਥੇ ਜੇ ਆਪਾਂ ਤੱਲਾ ਸ਼ਿਫਟ ਕਰ ਲਾਂਗੇ ਤਾਂ ਕਿਸੇ ਵੀ ਐਕਚੁਅਲੀ ਅਨਸੁਖਾਮੀ ਘਟਨਾ ਤੋਂ ਬੱਚਾ ਜਾ ਸਕਦਾ ਸਰ ਇੱਥੇ ਕਿਹੜੀ ਕਿਹੜੀ ਟੀਮ ਡਿਪਲੋਏ ਕੀਤੀ ਹੋਈ ਹੈ ਸਾਡੇ ਕੋਲ ਐਕਚੁਅਲੀ ਆਰਮੀ ਦੀ ਇੱਕ ਟੀਮ ਹੈਗੀ ਹੈ ਜਿੰਦੇ ਵਿੱਚ 60 ਬੰਦੇ ਹੈਗੇ ਐਨਡੀਆਰਫ ਦੀ ਇੱਕ ਟੀਮ ਹੈਗੀ 30 ਬੰਦਿਆਂ ਦੀ ਤੇ ਇਹ ਜਿਹੜੀਆਂ ਦੋ ਟੀਮਸ ਹੈ ਇਹਨਾਂ ਨੂੰ ਤਿੰਨ ਹਿੱਸਿਆਂ ਚ ਵੰਡਿਆ ਗਿਆ ਅਸੀਂ ਸਾਡੇ ਕੋਲ ਟੋਟਲ 22 ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਰ ਹੋਣ ਦਾ ਖੱਛਾ ਹੈਗਾ ਤੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੋਂ ਹੀ ਵੈਕੂਏਟ ਕਰਕੇ ਸਾਡੇ ਰੀਲੀਫ ਸੈਂਟਰਸ ਤੇ ਆ ਜਾਣ ਪਰ ਅਸੀਂ ਕਿਸੇ ਵੀ ਮਤਲਬ ਅਨਪ੍ਰੈਸੀਡੈਂਟਡ ਸਿਚੁਏਸ਼ਨ ਦੇ ਲਈ ਵੀ ਤਿਆਰੀ ਕਰਕੇ ਰੱਖੀ ਹੈ ਤੇ ਇਹ ਤਿੰਨ ਸੈਕਸ਼ਨਸ ਦੇ ਵਿੱਚ ਅਸੀਂ ਟਰਾਈ ਕਰਾਂਗੇ ਜੇ ਕਿਸੇ ਥਾਂ ਤੇ ਵੀ ਕਿਤੇ ਲੋਡ ਪੈਂਦੀ ਹੈ ਕਿਸੇ ਵੀ ਸਹਾਇਤਾ ਦੀ ਤਾਂ ਅਸੀਂ ਉੱਥੇ ਮੌਕੇ ਤੇ ਸਹਾਇਤਾ ਪ੍ਰੋਵਾਈਡ ਕਰਾਂਗੇ ਸਰ ਇੱਕ ਹੋਰ ਸਵਾਲ ਹੈ ਬਸ ਮੇਰਾ ਕੀ ਸੋਸ਼ਲ ਮੀਡੀਆ ਤੇ ਕਈ ਵਾਰੀ ਫੇਕ ਜਿਹੜੀ ਵੀਡੀਓਜ਼ ਨੇ ਪਿਛਲੀ ਵਾਰੀ ਦੀਆਂ ਪਾ ਦਿੰਦੇ ਨੇ ਅਪੀਲ ਕੀ ਹੈ ਪ੍ਰਸ਼ਾਸਨ ਵੱਲੋਂ ਕਿ ਲੋਕੋ ਦੇ ਵਿੱਚ ਨਾ ਹੋਣ ਕਿਸੇ ਵੀ ਸਾਰੇ ਰਾਜਪੁਰਾ ਵਾਸੀਆਂ ਨੂੰ ਘਨੌਰ ਵਾਸੀਆਂ ਨੂੰ ਅਪੀਲ ਇਹ ਹੀ ਹੈ ਕੀ ਉਹ ਇਤਿਆਹਾਤ ਬਰਤਨ ਕਗਰਦੇ ਏਰੀਏ ਦੇ ਕੰਡੇ ਤੇ ਦਰਿਆ ਦੇ ਕੰਡੇ ਤੇ ਨਾ ਜਾਣ ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ ਕਈ ਵਾਰੀ ਕਿਸੇ ਥਾਂ ਤੇ ਖੋਰਾ ਪੈਨ ਕਰਨ ਇਕਲੀ ਕੰਡਾਈ ਟੁੱਟ ਜਾਂਦਾ ਹੈ ਤਾਂ ਇਸ ਕਰਕੇ ਉਹਦੇ ਚ ਡਿੱਗਣ ਦਾ ਪੈਰ ਸਲਿੱਪ ਹੋ ਕੇ ਡਿੱਗਣ ਦਾ ਆਦੀ ਦਾ ਖਤਰਾ ਬਣਿਆ ਰਹਿੰਦਾ ਹੈ ਉਸ ਚੀਜ਼ ਤੋਂ ਇਤਿਆਹਾਤ ਬਰਤਨ ਕਗਰਦੇ ਆਲੇ ਦੁਆਲੇ ਨਾ ਜਾਣ ਜਿੱਥੇ ਪਾਣੀ ਖੜਾ ਉਤੇ ਉਸ ਦੇ ਵਿੱਚ ਨਾ ਜਾਣ ਇਤਿਆਹਾਤ ਬਰਤਨ ਸਿਚੁਏਸ਼ਨ ਕੰਟਰੋਲ ਦੇ ਵਿੱਚ ਹੈਗੀ ਹੈ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਸਥਿਤੀ ਜੋ ਜਿੱਤ ਲਿਆ ਜਾਏਗਾ ਮੈਨੂੰ ਉਮੀਦ ਹੈ ਸਾਰੇ ਲੋਕ ਸਾਡਾ ਸਹਿਯੋਗ ਕਰਨਗੇ ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੁਦਰਤੀ ਆਪਤਨਾ ਨੂੰ ਜਰੂਰ ਨਿਜਟ ਲਾਂਗੇ